ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਹਨਾ gum lace ਲਾਉਣ ਲੱਗੇ ਹਾਂ ਮੂਰੀ ਤੇ। ਮੂਰੀ ਤੇ gum lace ਕਿੱਦਾਂ ਲੱਗਦੀ ਹੈ ਤੇ ਆਪਾਂ ਤੁਹਾਨੂੰ ਸਾਰੀ ਡਿਟੇਲ ਵੀਡੀਓ ਦੇਵਾਂਗੇ। ਤੇ ਇੱਥੇ ਦੇਖੋ ਜੀ, ਆਹ ਆਪਾਂ ਮੂਰੀ ਉਹ ਕਰ ਲਈ ਤੇ ਮੂਰੀ ਤੇ ਪਹਿਲਾਂ ਆਪਾਂ ਆਹ ਵਾਲੀ ਸਿਲਾਈ ਲਾਵਾਂਗੇ ਤੇ ਫਿਰ ਆਪਾਂ ਲੈਸ ਦੀ ਤੁਹਾਨੂੰ ਸਾਰੀ ਦੱਸਾਂਗੇ ਵੀ ਕਿੱਦਾਂ ਲੱਗਦੀ ਆ, ਕਿਵੇਂ ਰੱਖ ਕੇ ਲਾਉਣੀ ਆ, ਪੁੱਠੀ ਰੱਖਣੀ ਆ ਕਿ ਸਿੱਧੀ ਰੱਖਣੀ ਆ, ਕਿਸ ਟਾਈਪ ਤੇ ਰੱਖਣੀ ਆ। ਚਲੋ ਜੀ, ਪਹਿਲਾਂ ਮੈਂ ਇਹ ਸਿਲਾਈ ਲਾ ਲਾਂ ਤੇ ਫਿਰ ਮੈਂ ਤੁਹਾਨੂੰ ਦੂਜੀ ਦੱਸਦੀ ਆ ਵੀ ਲੈਸ ਕਿਵੇਂ ਰੱਖਣੀ ਆ ਤੇ ਕਿਵੇਂ ਲਾਉਣੀ ਆ। ਲੈਸ ਦਾ ਆਪਾਂ ਰੱਖਿਆ ਜੀ ਪੁੱਠਾ ਪਾਸਾ ਉੱਪਰ ਤੇ ਜਿਹੜਾ ਸਿੱਧਾ ਪਾਸਾ ਉਹ ਆਪਾਂ ਨੀਚੇ ਰੱਖਣਾ। ਜਦੋਂ ਆਪਾਂ ਸਿਲਾਈ ਲਾ ਲਈ ਹੈ ਨਾ ਇਹਦੇ ਉੱਪਰ, ਤੁਸੀਂ ਪਹਿਲਾਂ ਇਹਦੇ ਨਾਲ ਐ ਸਿਲਾਈ ਲਾ ਸਕਦੇ ਹੋ। ਸਿਲਾਈ ਇੱਥੇ ਲਾਉਣੀ ਆ, ਇਹਦੇ ਨਾਲ ਮੈਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੀ ਆ। ਤੇ ਆਪਾਂ ਸਿੱਧਾ ਪਾਸਾ ਨੀਚੇ ਰੱਖਿਆ ਲੈਸ ਦਾ, ਆ ਦੇਖੋ ਸਿੱਧਾ ਹੈ, ਆ ਦੇਖੋ ਹੁਣ ਸਿੱਧੀ ਹੈ ਲੈਸ ਆਪਣੀ। ਇਹਨੂੰ ਆਪਾਂ ਐ ਨੀਚੇ ਰੱਖ ਲਈ ਤੇ ਜਿਹੜੀ ਆਪਣੀ ਲੈਸ ਦਾ ਪੁੱਠਾ ਪਾਸਾ ਉਹ ਆਪਾਂ ਉੱਪਰ ਰੱਖਿਆ ਤੇ ਉੱਪਰ ਰੱਖ ਕੇ ਆਪਾਂ ਹੁਣ ਸਿਲਾਈ ਲਾਵਾਂਗੇ ਇੰਨਾ ਇੰਨਾ ਕੁ ਕੱਪੜਾ ਛੱਡ ਕੇ, ਜਿਵੇਂ ਆਪਾਂ ਮੂਰੀ ਨੂੰ ਜੜਦੇ ਆ ਉਸੇ ਤਰ੍ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਐ ਮੈਂ ਸਿਲਾਈ ਲਾ ਰਹੀ ਹਾਂ, ਜਮਾਂ ਆਪਾਂ ਕੰਨੀ ਤੇ ਲਾਉਣੀ ਆ ਸਿਲਾਈ। ਪੂਰੀ ਫਿਨਿਸ਼ਿੰਗ ਨਾਲ ਆਪਣੀ ਲੈਸ ਲੱਗੂਗੀ ਜੇ ਆਪਾਂ ਇਸ ਤਰੀਕੇ ਨਾਲ ਲਾਵਾਂਗੇ। ਇੱਥੇ ਜੀ ਤੁਸੀਂ ਦੇਖ ਸਕਦੇ ਹੋ ਆਪਾਂ ਸਾਰੀ ਸਿਲਾਈ ਲਾ ਲਈ। ਦੇਖੋ ਲੈਸ ਆਪਣੀ ਐ ਉਲਟ ਆਊਗੀ ਜਦੋਂ ਆਪਾਂ ਉਲਟਾਵਾਂਗੇ ਇਸ ਤਰੀਕੇ ਨਾਲ। ਜਦੋਂ ਆਪਾਂ ਮੂਰੀ ਲਾਵਾਂਗੇ ਨਾ, ਉਹ ਦੋਨੇ ਵਿੱਚ ਮੂਰੀ ਦੇ ਵਿੱਚ ਅਟੈਚ ਹੋ ਜੂਗੀ। ਇਸ ਤਰੀਕੇ ਨਾਲ ਆਪਾਂ ਸਿਲਾਈ ਲਾ ਲਈ ਤੇ ਹੁਣ ਆਪਾਂ ਰੱਖਾਂਗੇ ਜੀ ਮੂਰੀ, ਜਿਹੜੀ ਆਪਾਂ ਚਿਪਕਾ ਲਈ ਪ੍ਰੈਸ ਦੇ ਨਾਲ, ਤੇ ਇੱਥੇ ਧਰ ਕੇ ਆਪਾਂ ਐ ਸਿਲਾਈ ਲਾਵਾਂਗੇ। ਤੁਸੀਂ ਕੀ ਕਰਨਾ, ਕਿਉਂਕਿ ਆਪਾਂ ਨੂੰ ਪਤਾ ਨਹੀਂ ਲੱਗਣਾ ਵੀ ਆਪਣੀ ਸਿਲਾਈ, ਸੌਰੀ, ਤੁਸੀਂ ਕੀ ਕਰਨਾ ਵੀ ਆਪਾਂ ਨੂੰ ਪਤਾ ਨਹੀਂ ਲੱਗਣਾ ਜਦੋਂ ਆਪਾਂ ਐ ਸਿਲਾਈ ਲਾਵਾਂਗੇ ਵੀ ਆਪਣੀ ਲੈਸ ਵਿੱਚ ਆ ਰਹੀ ਹੈ ਕਿ ਨਾ, ਐਡਜਸਟ ਹੋਊਗੀ ਕਿ ਨਾ ਹੋਊਗੀ। ਤੇ ਆਪਾਂ ਇੱਥੇ ਉਲਟੀ ਸਾਈਡ ਕਰ ਲਾਂਗੇ। ਮੂਰੀ ਨੂੰ ਆਪਾਂ ਇਸ ਤਰੀਕੇ ਨਾਲ ਰੱਖ ਲੈਣਾ ਦੇਖੋ ਜੀ, ਆਪਾਂ ਇਸ ਤਰੀਕੇ ਨਾਲ ਰੱਖਣੀ ਆ, ਕਿਉਂਕਿ ਆਪਾਂ ਸਿਲਾਈ ਦੇ ਉੱਪਰ ਸਿਲਾਈ ਲਾਈ ਜਾਣੀ ਆ ਤੇ ਆਪਣੀ ਲੈਸ ਲੱਗੀ ਹੋਈ ਆ ਪਹਿਲਾਂ। ਜਦੋਂ ਹੁਣ ਜਿਹੜਾ ਬਿਗਨਰ ਹੈ ਨਾ, ਉਹਨੂੰ ਲਾਉਣੀ ਔਖੀ ਹੋ ਜਾਂਦੀ ਹੈ। ਮੈਂ ਇਸ ਕਰਕੇ ਸਿਲਾਈ ਲਾਈ ਆ। ਜਿਹੜੇ ਹੈ ਨਾ, ਜਿਵੇਂ ਜਿਹੜੇ ਸਿਲਾਈ ਕਰਦੇ ਆ, ਉਹ ਤਾਂ ਲਾ ਲੈਂਦੇ ਆ, ਉਹਨੂੰ ਇੱਕ ਸਿਲਾਈ 'ਚ ਹੀ ਲਾ ਲੈਂਦੇ ਆ, ਜਦੋਂ ਆਹ ਅਟੈਚ ਕਰਦੇ ਆ ਥੱਲੜਲਾ ਕੱਪੜਾ ਮੂਹਰੀ ਵਾਲਾ। ਤੇ ਜਿਹੜੇ ਹੁਣ ਬਿਗਨਰ ਆ, ਉਹਨਾਂ ਨੂੰ ਲਾਉਣੀ ਔਖੀ ਹੋ ਜਾਂਦੀ ਆ। ਤਾਂ ਕਰਕੇ ਆਪਾਂ ਕੀ ਕਰਾਂਗੇ, ਇਹਨੂੰ ਇਸ ਤਰੀਕੇ ਨਾਲ ਰੱਖਣੀ ਆ। ਆਹ ਨੀਚੇ ਮੂਹਰੀ ਨੂੰ ਆਪਾਂ ਇੱਥੇ ਨੀਚੇ ਰੱਖਿਆ, ਦੇਖੋ ਇੱਥੇ ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਕੇ ਫਿਰ ਹੁਣ ਇੱਥੇ ਸਿਲਾਈ ਲਾਵਾਂਗੇ। ਤੁਸੀਂ ਦੇਖਿਓ ਹੁਣ ਆਪਣੀ ਵਧੀਆ ਮੂਹਰੀ ਦੇ ਵਿੱਚ ਐਡਜਸਟ ਹੋਊਗੀ। ਹਾਂਜੀ ਭੈਣੇ, ਇੱਦਾਂ ਰੱਖ ਲਈ ਆਪਾਂ, ਰੱਖ ਕੇ ਇੱਦਾਂ ਆਪਾਂ ਇੱਦਾਂ ਸਿਲਾਈ ਲਾਵਾਂਗੇ। ਦੇਖੋ ਥੱਲੇ ਜਿਹੜੀ ਬੁਕਰਮ ਆ ਨਾ, ਉਹਦਾ ਆਪਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਬੁਕਰਮ ਵਿੱਚ ਨਹੀਂ ਆਉਣੀ ਚਾਹੀਦੀ ਆਪਣੀ ਸਿਲਾਈ ਦੀ। ਇਸ ਤਰੀਕੇ ਨਾਲ ਆਪਾਂ ਹੱਥ ਲਾ ਕੇ ਦੇਖੀ ਜਾਣਾ ਉਂਗਲ ਦੇ ਨਾਲ ਪ੍ਰੈਸ ਕਰ ਕਰਕੇ। ਤੇ ਹੁਣ ਆਪਾਂ ਇਸ ਤਰੀਕੇ ਨਾਲ ਸਿਲਾਈ ਲਾਈ ਜਾਣੀ ਹੈ। ਆਪਣੀ ਸਿਲਾਈ ਲੱਗੀ ਜਾਂਦੀ ਹੈ। ਹੌਲੀ ਹੌਲੀ ਲਾ ਲੈਣੀ ਆ ਧਿਆਨ ਨਾਲ, ਕਿਉਂਕਿ ਫਿਰ ਵਧੀਆ ਫਿਨਿਸ਼ਿੰਗ ਆਉਂਦੀ ਹੈ। ਜੇ ਆਪਾਂ ਧਿਆਨ ਨਾਲ ਕੰਮ ਕਰਦੇ ਹਾਂ, ਜਦੋਂ ਆਪਾਂ ਕਾਹਲੀ ਦੇ ਵਿੱਚ ਕਰਾਂਗੇ ਕੰਮ ਵਧੀਆ ਨਹੀਂ ਹੋਊਗਾ। ਜਿਹੜੀ ਆਪਣੀ ਲੈਸ ਆ ਨਾ, ਪ੍ਰੋਪਰ ਤਰੀਕੇ ਨਾਲ ਅਟੈਚ ਹੋ ਜੂਗਾ। ਦੇਖੋ ਜਦੋਂ ਆਪਾਂ ਮੂਹਰੀ ਪਲਟਾਂਗੇ, ਮੈਂ ਤੁਹਾਨੂੰ ਬਾਅਦ ਦੇ ਵਿੱਚ ਸਾਰੀ ਲਾ ਲਾਂ, ਬਾਅਦ ਦੇ ਵਿੱਚ ਦਿਖਾਉਣੀ ਆ। ਹਾਂਜੀ ਭੈਣ, ਦੇਖੋ ਤੁਸੀਂ ਹੈ ਨਾ, ਇਹ ਲੈਸ ਕਿਵੇਂ ਲੱਗੀ ਆ। ਹੁਣ ਇਹ ਆਪਣੀ ਗੁੰਮ ਲੈਸ ਹੋ ਗਈ ਤੇ ਨਾ ਹੀ ਤਾਂ ਇਹ ਉੱਧੜੇ ਤੇ ਨਾ ਹੀ ਇਹਦੀ ਸਿਲਾਈ ਉੱਧੜੇ, ਕਿਉਂ ਡਬਲ ਸਿਲਾਈ ਹੋ ਗਈ। ਤੇ ਹੁਣ ਆਪਾਂ ਨੂੰ ਕੀ ਕਰਨਾ, ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ ਇਸ ਤਰੀਕੇ ਨਾਲ, ਦੇਖੋ ਆਪਣੀ ਬੁਕਰਮ ਵਾਲਾ ਆਪਾਂ ਪਾਸਾ ਫੋਲਡ ਕਰ ਲਾਂਗੇ। ਇਸ ਤਰੀਕੇ ਨਾਲ ਇਹ ਲੈਸ ਆ ਜੂ ਆਪਣੀ, ਇਸ ਤਰੀਕੇ ਨਾਲ ਇਹਦੀ ਫਿਨਿਸ਼ਿੰਗ ਆਊ। ਦੇਖੋ ਤੁਸੀਂ, ਬਾਹਰੋਂ ਕੱਪੜਾ ਦਿਸਦਾ ਨਹੀਂ ਨਾ, ਅੰਦਰੋਂ ਵੀ। ਮੈਂ ਤੁਹਾਨੂੰ ਦਿਖਾਉਣੀ ਆ ਲੈਸ ਕਿੱਦਾਂ ਲੱਗੀ ਆ। ਦੇਖੋ ਇਹਦੇ ਇੱਧਰ ਵੀ ਕੱਪੜਾ ਨਹੀਂ ਤੇ ਇੱਧਰ ਉੱਪਰ ਵੀ ਨਹੀਂ ਹੈਗਾ ਕੋਈ। ਆਪਣੀ ਸਿਲਾਈ ਹੈ ਨਾ ਗੁੰਮ ਲਾ ਕਰਕੇ ਲਾਈ ਆ। ਤੇ ਆਪਾਂ ਇਸ ਤਰੀਕੇ ਨਾਲ ਦੇਖੋ ਇਹਨੂੰ ਫੋਲਡ ਕਰ ਲਿਆ, ਫੋਲਡ ਕਰ ਲਿਆ ਇਸ ਤਰੀਕੇ ਨਾਲ। ਤੇ ਇਹ 'ਤੇ ਮੈਂ ਉੱਪਰੋਂ ਪ੍ਰੈਸ ਮਾਰਤੀ, ਚੰਗੇ ਤਰੀਕੇ ਨਾਲ ਆਪਾਂ ਪ੍ਰੈਸ ਮਾਰ ਲੈਣੀ ਆ ਤੇ ਫਿਰ ਆਪਣੀ ਇਹ ਗੁੰਮ ਲੈਸ ਤਿਆਰ ਹੋ ਜੂ। ਤੇ ਹੁਣ ਆਪਾਂ ਮੂਹਰੀ ਨੂੰ ਫਿਲ ਕਰ ਲਾਂਗੇ, ਭਰ ਲਾਂਗੇ ਜੇ ਭਰਨਾ ਚਾਹੁੰਦੇ ਹੋ। ਜੇ ਤੁਸੀਂ ਵੀ ਇੱਕ ਸਿਲਾਈ ਲਾ ਕੇ ਛੱਡਣਾ ਚਾਹੁੰਦੇ ਹੋ, ਜਿਵੇਂ ਤੁਹਾਡੀ ਹੈ ਨਾ ਇੱਛਾ, ਉਹ ਤੁਸੀਂ ਮੂਹਰੀ ਦੀ ਕਰ ਸਕਦੇ ਹੋ। ਤੇ ਆਪਾਂ ਫੁੱਲ ਤੁਹਾਨੂੰ ਮੂਹਰੀ ਦੀ ਲੁੱਕ ਦਿਖਾਵਾਂਗੇ ਕਿੱਦਾਂ ਬਣ ਕੇ ਤਿਆਰ ਹੋਈ ਹੈ। ਤੇ ਗੁੰਮ ਲੈਸ ਲਾਉਣੀ ਬਹੁਤ ਸੌਖੀ ਆ ਤੇ ਸੌਖੇ ਜਿਹੇ ਢੰਗ ਨਾਲ ਆਪਾਂ ਲਾ ਕੇ ਤਿਆਰ ਕਰ ਲਈ। ਦੇਖੋ ਸਾਰੀ।
ਬਿਲਕੁਲ ਪ੍ਰੋਪਰ ਆਪਣੀ ਸਾਰੀ ਲੈਸ ਲੱਗ ਗਈ। ਹਾਂਜੀ, ਆਪਣੀ ਲੈਸ ਦੀ ਕਿੰਨੀ ਵਧੀਆ ਫਿਨਿਸ਼ਿੰਗ ਆਈ ਹੈ ਤੇ ਕਿੰਨੀ ਵਧੀਆ ਲੱਗ ਕੇ ਤਿਆਰ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ ਨਾ, ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗ ਗਈ ਹੈ ਆਪਣੀ ਦੋਨੇ ਸਾਈਡ ਲੈਸ ਤੇ ਬਹੁਤ ਵਧੀਆ ਲੈਸ ਲੱਗ ਕੇ ਤਿਆਰ ਹੋਈ ਹੈ। ਮੈਂ ਉੱਪਰ ਵੀ ਲੈਸ ਲਾਈ ਹੈ ਤੇ ਉੱਪਰਲੇ ਪਾਸੇ ਵੀ ਲੈਸ ਲਾਤੀ, ਅਟੈਚ ਕਰਤੀ ਸੀ। ਤੇ ਜੇ ਤੁਹਾਨੂੰ ਉੱਪਰਲੇ ਪਾਸੇ ਲੈਸ ਚਾਹੀਦੀ ਹੈ, ਗੁੰਮ ਲੈਸ ਲਾਉਣੀ ਆ, ਤਾਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਸਕਦੀ ਹਾਂ ਤੇ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ, ਲਿਖ ਸਕਦੇ ਹੋ, ਤਾਂ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ ਉੱਪਰ ਲੈਸ ਲਾਉਣ ਦੀ। ਨੀਚੇ ਵਾਲੀ ਤਾਂ ਆਪਾਂ ਲਾਈ ਦਿੱਤੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਜੀ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਆਪਣੀਆਂ ਹੋਰ ਵੀ ਆਪਾਂ ਸਟਿਚਿੰਗ ਦੇ ਰਿਗਾਰਡਿੰਗ ਵੀਡੀਓ ਲੈ ਕੇ ਆਵਾਂਗੇ। ਜੋ ਜੋ ਆਪਣੇ ਕੋਲ ਨੌਲੇਜ ਹੈਗੀ, ਆਪਾਂ ਉਹਦੇ ਰਿਗਾਰਡਿੰਗ ਆਪਾਂ ਵੀਡੀਓ ਪਾਵਾਂਗੇ ਤੇ ਤੁਸੀਂ ਵੀਡੀਓ ਦੇਖ ਸਕਦੇ ਹੋ ਫੁੱਲ ਫੁੱਲ ਦੇਖ ਕੇ। ਤੁਸੀਂ ਇਸ ਤਰੀਕੇ ਨਾਲ ਹੀ ਲੈਸ ਲਗਾਇਓ ਤੇ ਬਹੁਤ ਵਧੀਆ ਤੇ ਫਿਨਿਸ਼ਿੰਗ ਨਾਲ ਲੈਸ ਲੱਗੂਗੀ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।